ਇਹ ਭਗਵੰਤ ਮਾਨ ਸਰਕਾਰ ਆ ਝੂਠ ਬੋਲ ਰਹੀ ਹੈ ਨਾ ਵੀ ਅਸੀਂ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲੈ ਰਹੇ। ਮੈਂ ਤੁਹਾਨੂੰ ਇੱਕ ਆ ਦਿਖਾਉਣਾ ਜੀ, ਮੇਰੇ ਕੋਲੇ ਲੈਟਰ ਆਇਆ ਹੋਇਆ ਸਾਨੂੰ ਜਿਹੜਾ ਇਹਨਾਂ ਨੇ ਕੀਤਾ ਬਸ ਜਗਰਾਉਂ ਦਫ਼ਤਰ ਵੱਲੋਂ ਕੱਢਿਆ ਗਿਆ, ਜਿਸ ਤੇ ਪ੍ਰੋਪਰ ਰੋਕ ਲਾ ਰਹੀ ਆ ਸਾਡੀਆਂ ਜ਼ਮੀਨਾਂ ਦੇ ਉੱਪਰ। ਤਾਂ ਐਫੀਡੈਵਿਟ ਆਪਦੇ ਬਣਾ ਕੇ ਨੋਟਰੀ ਤੋਂ ਟੈਸਟ ਕਰਾ ਕੇ ਵੀ ਦੇ ਤੇ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ।
ਠੀਕ ਹੈ।
ਉਦੋਂ ਬਾਅਦ ਵੀ ਆ ਜਿਹੜੀਆਂ ਬਾਅਦ ਚ ਕਾਰਵਾਈਆਂ ਇਹਨਾਂ ਨੇ ਦੁਬਾਰੇ ਫਿਰ ਸ਼ੁਰੂ ਕੀਤੀਆਂ ਹੋਈਆਂ ਸਰ।
ਹੁਣ ਜਿਹੜੀ ਰੋਕ ਲਗਾਈ ਹੈ ਤੁਹਾਡੀ ਜ਼ਮੀਨਾਂ ਤੇ, ਕਿਸ ਤਰੀਕੇ ਦੀ ਰੋਕ ਆ ਵੀ ਕੀ ਕੋਈ ਤੁਸੀਂ ਕਰ ਸਕਦੇ ਹੋ ਜਾਂ ਕੀ ਨਹੀਂ?
ਨਾ ਅਸੀਂ ਉਹਨੂੰ ਖਰੀਦ ਸਕਦੇ ਹਾਂ, ਨਾ ਵੇਚ ਸਕਦੇ, ਨਾ ਅਸੀਂ ਉਹਦਾ CLU ਕਰਾ ਸਕਦੇ ਹਾਂ। ਉਹਦੀ ਪ੍ਰੋਪਰ ਰੋਕ ਲੱਗ ਗਈ ਹੈ।
ਠੀਕ ਹੈ।
ਉਹਦੀ ਚਿੱਠੀ ਆ ਜਿਹੜੀ ਤਹਿਸੀਲਦਾਰ ਦੇ ਦਫ਼ਤਰ ਤੋਂ ਸਾਨੂੰ ਆ ਗਈ ਹੈ,
ਇੱਕ ਤਰੀਕੇ ਨਾਲ ਕਿਸਾਨਾਂ ਦੀ ਜ਼ਮੀਨ ਸਰਕਾਰ ਲਿਜਾ ਚੁੱਕੀ ਹੈ
ਲਿਜਾ ਚੁੱਕੀ ਹੈ ਜੀ, ਖੋਹ ਚੁੱਕੀ ਹੈ। ਔਰ ਤਾਂ ਹੁਣ ਇਹ ਕਹਿ ਰਹੇ ਆ ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ ਵੀ ਜਿਹੜਾ ਇਹਨਾਂ ਦੇ ਇੰਤਕਾਲ ਆ ਸਰਕਾਰ ਨੂੰ ਦਰਜ ਕਰੋ। ਆ ਮੁੰਡੀਆ ਸਾਹਿਬ ਨੇ, ਮੰਤਰੀ ਨੇ ਇਹਨਾਂ ਦੇ ਮੀਟਿੰਗ ਕੀਤੀ ਸੀ ਗਲਾਡਾ ਤੇ, ਉੱਥੇ ਉਸ ਮੀਟਿੰਗ ਦੇ ਵਿੱਚ ਭਰੋਸੇਯੋਗ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਸਾਡੀਆਂ ਇਹਨਾਂ ਦੀਆਂ ਮਾਲਕੀਆਂ ਦੇਵੋ।
ਜੀ।
ਪਰਸੋਂ ਅਖਬਾਰ ਦੇ ਵਿੱਚ ਜਗਬਾਣੀ 'ਚ ਖਬਰ ਆਈ ਸੀਗੀ ਵੀ ਫਲਾਨਾ ਜੈਨ ਨੇ 100 ਏਕੜ ਜ਼ਮੀਨ ਦਿੱਤੀ ਆ ਭੱਟੀਆਂ ਪਿੰਡ ਦਾ।
ਜੀ।
ਅਸੀਂ ਜਦੋਂ ਭੱਟੀਆਂ ਪਿੰਡ ਜਾ ਕੇ ਪਤਾ ਕੀਤਾ, ਨਾ ਤਾਂ ਉੱਥੇ ਕੋਈ ਜੈਨ ਆ ਜੀ ਤੇ ਨਾ ਹੀ ਉਹਦੀ ਕੋਈ 100 ਏਕੜ ਜ਼ਮੀਨ ਆ। ਇੰਨਾ ਝੂਠ ਬੋਲ ਰਹੀ ਆ ਸਰਕਾਰ ਦੀ।
ਤੁਹਾਡੇ ਪਿੰਡ ਦੇ ਜੇ ਆਪਾਂ ਗੱਲ ਕਰੀਏ, ਕਿੰਨੇ ਕਿਸਾਨ ਨੇ ਜਿਹੜੇ ਇਹਨਾਂ ਨੂੰ ਦੇਣੀ ਚਾਹੁੰਦੇ ਆ ਜ਼ਮੀਨ?
ਇੱਕ ਕਿਸਾਨ ਵੀ ਨਹੀਂ ਗਾ ਜੀ, ਸਾਡੇ 511 ਏਕੜ ਚੋਂ ਇੱਕ ਮਰਲੇ ਵਾਲਾ ਕਿਸਾਨ ਵੀ ਨਹੀਂ ਆਇਆ ਵੀ ਜਿਹੜਾ ਇਹਨਾਂ ਨੂੰ ਜ਼ਮੀਨ ਦੇ ਦੇਵੇ ਜੀ।
ਠੀਕ ਹੈ। ਤੇ ਜਦੋਂ ਇਹ ਪਾਲਿਸੀ ਸਰਕਾਰ ਲੈ ਕੇ ਆਉਂਦੀ ਆ, ਉਦੋਂ ਤੁਹਾਡੇ ਪਿੰਡਾਂ ਵਿੱਚ ਆ ਕੇ ਗੱਲਬਾਤ ਕੀਤੀ ਗਈ ਕਿਸੇ ਕਿਸਾਨ ਦੇ ਨਾਲ ਕਿ ਅਸੀਂ ਇਹ ਪਾਲਿਸੀ ਲਿਆ ਰਹੇ ਹਾਂ ਜਾਂ ਲੈ ਕੇ ਆਈਏ ਜਾਂ ਨਹੀਂ?
ਨਾ ਜੀ ਨਾ ਜੀ ਨਾ, ਸਾਨੂੰ ਤਾਂ ਜਿੱਦੇ ਅਖਬਾਰ ਤੇ ਆ ਗਿਆ ਉਦੋਂ ਸਾਨੂੰ ਪਤਾ ਲੱਗਿਆ ਜੀ। ਇਹ ਸਰਕਾਰ ਨੂੰ ਜ਼ਮੀਨ ਨਹੀਂ ਦੇਵਾਂਗੇ, ਕਿਤੇ ਆਉਣ ਵਾਲੀ ਗਾਹਾਂ ਵੀ ਕੋਈ ਵੀ ਸਰਕਾਰ ਆਊਗੀ ਕਿ ਕਿਸਾਨਾਂ ਦੀਆਂ ਜ਼ਮੀਨਾਂ ਵੱਲ ਨਹੀਂ ਝਾਕੂਗੀ, ਇਹੋ ਜਿਹਾ ਸਬਕ ਸਿਖਾ ਕੇ ਇਹਨਾਂ ਨੂੰ ਭੇਜਾਂਗੇ ਅਸੀਂ।
Lok Awaz TV ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਕੱਲ ਮੁੱਖ ਮੰਤਰੀ Bhagwant Singh Mann land pooling policy ਤੇ ਗੱਲ ਕਰਦੇ ਨਜ਼ਰ ਆਏ ਤੇ ਉਹਨਾਂ ਨੇ ਆਖਿਆ ਕਿ ਜਿਹੜੀ ਪਾਲਿਸੀ ਹੈ ਬਹੁਤ ਵਧੀਆ, ਜਿਹੜੇ ਕਿਸਾਨ ਨੇ ਉਹ ਸਾਨੂੰ ਜ਼ਮੀਨਾਂ ਖੁਦ ਦੇ ਰਹੇ ਨੇ, ਜੇਕਰ ਕੋਈ ਨਹੀਂ ਦੇਣਾ ਚਾਹੁੰਦਾ ਤਾਂ ਸਾਨੂੰ ਅਸੀਂ ਧੱਕਾ ਕਿਸੇ ਨਾਲ ਨਹੀਂ ਕਰਦੇ, ਜੇਕਰ ਦੇਣੀ ਹੈ ਤਾਂ ਦਿਓ, ਨਹੀਂ ਤੇ ਨਾ ਸਹੀ। ਨਾਲ ਹੀ ਉਹਨਾਂ ਨੇ ਆਖਿਆ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਸਾਰੀ ਗੱਲਬਾਤ ਕਰਦੇ ਉਹਨਾਂ ਕਿਸਾਨਾਂ ਦੇ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਪਾਲਿਸੀ ਦੇ ਵਿੱਚ ਆਈਆਂ ਨੇ, ਜਿਹੜੇ ਪਿੰਡ ਨੇ ਜਗਰਾਉਂ ਦੇ, ਲੁਧਿਆਣਾ ਦੇ ਨਾਲ ਜਿਹੜੇ ਲੱਗਦੇ ਪਿੰਡ ਨੇ, ਉਹਨਾਂ ਨਾਲ ਗੱਲਬਾਤ ਕਰਦੇ ਸਾਡੇ ਨਾਲ। ਸਭ ਤੋਂ ਪਹਿਲਾਂ ਤਾਂ ਜੀ, ਜਿਵੇਂ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਕਿਸਾਨ ਨੇ ਸਾਨੂੰ ਜ਼ਮੀਨਾਂ ਖੁਦ ਦੇ ਰਹੇ ਨੇ, ਤੁਸੀਂ ਖੁਦ ਦਿੱਤੀ ਹੈ ਜ਼ਮੀਨ, ਤੁਹਾਡੀ ਜ਼ਮੀਨ ਕਿੱਥੇ ਆਉਂਦੀ ਹੈ?
ਪਹਿਲਾਂ ਤਾਂ ਜੀ ਮੈਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੋਕ ਆਵਾਜ਼ ਚੈਨਲ ਦਾ ਮੈਂ ਧੰਨਵਾਦ ਕਰਦਾ ਵਾਂ, ਜਿਹੜੀ ਕਿ ਕਿਸਾਨਾਂ ਦੀ ਆਵਾਜ਼ ਆ ਜਿਹੜੀ ਲੋਕਾਂ ਤਾਈਂ ਪਹੁੰਚਾਉਂਦੇ ਆ, ਸਰਕਾਰ ਤਾਈਂ ਪਹੁੰਚਾਉਂਦੇ ਆ। ਅਸੀਂ ਪਿੰਡ ਮਲਕ ਤੋਂ ਆ ਜੀ, ਸਾਡੀ ਵੀ ਜ਼ਮੀਨ ਆ ਜਿਹੜੀ ਇਹ ਪਾਲਿਸੀ ਦੇ ਅਧੀਨ ਵਿੱਚ ਆ ਰਹੀ ਹੈ।
ਜੀ ਜੀ
ਹਾਂਜੀ, ਤੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ ਝੂਠ ਬੋਲ ਰਹੀ ਹੈ ਨਾ ਵੀ ਅਸੀਂ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲੈ ਰਹੇ, ਪਰ ਐਡੀ ਕੁ ਝੂਠੀ ਆ।
ਜੀ
ਪਰ ਇਸ ਅਹੁਦੇ ਤੇ ਹੁੰਦੇ ਹੋਏ, ਮੁੱਖ ਮੰਤਰੀ ਦੇ ਅਹੁਦੇ ਤੇ ਹੁੰਦੇ ਹੋਏ ਭਗਵੰਤ ਸਿੰਘ ਮਾਨ ਤੂੰ ਝੂਠ ਬੋਲਦਾ, ਬੜੀ ਸ਼ਰਮ ਦੀ ਗੱਲ ਆ।
ਜੀ।
ਮੈਂ ਤੁਹਾਨੂੰ ਇੱਕ ਆ ਦਿਖਾਉਣਾ ਜੀ, ਮੇਰੇ ਕੋਲੇ ਲੈਟਰ ਆਇਆ ਹੋਇਆ ਸਾਨੂੰ ਜਿਹੜਾ ਇਹਨਾਂ ਨੇ ਕੀਤਾ, ਬਸ ਜਗਰਾਉਂ ਦਫ਼ਤਰ ਵੱਲੋਂ ਕੱਢਿਆ ਗਿਆ, ਜਿਸ ਤੇ ਪ੍ਰੋਪਰ ਰੋਕ ਲਾ ਰਹੀ ਆ ਸਾਡੀਆਂ ਜ਼ਮੀਨਾਂ ਦੇ ਉੱਪਰ। ਆਹ ਦੇਖੋ CLU, ਆਹ ਦੇਖੋ ਜੀ ਸਾਰਾ ਮੈਂ ਤੁਹਾਨੂੰ ਕੈਮਰੇ ਰਾਹੀਂ ਦਿਖਾਉਣਾ ਵੀ ਸਾਰੀ ਰੋਕ ਲਾ ਕੇ ਜਿਹੜੀ ਚਿੱਠੀ ਆ ਮੈਂ ਤੁਹਾਨੂੰ ਇਹ ਦੇ ਵੀ ਸਕਦਾ ਵਾਂ, ਪਰ ਇਹ ਝੂਠ ਬੋਲ ਰਹੇ ਆ ਜੀ, ਸਾਰਾ ਕੁਝ ਕਰ ਰਹੇ ਆ।
ਠੀਕ ਹੈ
ਸਾਰਾ ਜਿਹੜਾ ਕੁਝ ਕੱਲ੍ਹ ਵੀ ਸਾਡੇ ਪਿੰਡ ਅਧਿਕਾਰੀ ਆਏ ਸੀ, ਅਸੀਂ ਉਹਨਾਂ ਦਾ ਵਿਰੋਧ ਕਰਕੇ ਮੋੜਿਆ ਵਾ।
ਜੀ
ਕਹਿੰਦੇ ਸੀ ਅਸੀਂ ਸਕੀਮ ਦੱਸਦੇ ਹਾਂ ਤੁਸੀਂ ਵੀ ਇਹ ਸਕੀਮ ਆ ਜਿਹੜੀ ਬਹੁਤ ਵਧੀਆ, ਪਰ ਅਸੀਂ ਉਹਨਾਂ ਨੂੰ ਵੀ ਕਿਹਾ ਵਾ ਵੀ ਅਸੀਂ ਕਿਸਾਨਾਂ ਦੇ ਪੁੱਤਰਾਂ, ਕਿਸਾਨੀ ਨਾਲ ਜੁੜੇ ਹੋਏ ਆ, ਇੱਕ ਮਰਲਾ ਵੀ ਜ਼ਮੀਨ ਦਾ ਅਸੀਂ ਜਿਹੜਾ ਵੀ ਸਰਕਾਰ ਨੂੰ ਨਹੀਂ ਦੇਵਾਂ।
ਜੀ। ਤੁਹਾਡੀ ਕਿੰਨੀ ਜ਼ਮੀਨ ਇਸ ਪਾਲਿਸੀ ਦੇ ਵਿੱਚ ਆਈ ਹੈ?
ਸਾਡੀ 14 ਕਿੱਲੇ ਜ਼ਮੀਨ ਆ ਰਹੀ ਹੈ।
14 ਕਿੱਲੇ ਤੁਹਾਡੀ ਹੈ। ਜੇਕਰ ਤੁਹਾਡੇ ਆਪਾਂ ਪਿੰਡ ਦੇ ਜਿਹੜੇ 4 ਪਿੰਡ ਨੇ, ਇਹਨਾਂ ਪਿੰਡਾਂ ਦੀ ਕਿੰਨੀ ਜ਼ਮੀਨ ਬਣਦੀ ਹੈ?
ਹਾਂਜੀ, 511 ਏਕੜ ਜ਼ਮੀਨ ਆ ਰਹੀ ਹੈ ਜੀ।
511 ਏਕੜ ਜ਼ਮੀਨ।
ਹਾਂਜੀ, ਮਲਕ ਜਗਰਾਉਂ ਪੱਤੀ, ਮਲਕ ਪੋਨਾ, ਅਲੀਗੜ੍ਹ ਤੇ ਅਗਵਾੜ ਗੁਜਰਾਂ।
ਅੱਛਾ, ਜਦੋਂ ਇਹ ਪਾਲਿਸੀ ਸਰਕਾਰ ਲੈ ਕੇ ਆਉਂਦੀ ਆ, ਉਦੋਂ ਤੁਹਾਡੇ ਪਿੰਡਾਂ ਵਿੱਚ ਆ ਕੇ ਗੱਲਬਾਤ ਕੀਤੀ ਗਈ ਕਿਸੇ ਕਿਸਾਨ ਦੇ ਨਾਲ ਕਿ ਅਸੀਂ ਇਹ ਪਾਲਿਸੀ ਲਿਆ ਰਹੇ ਹਾਂ ਜਾਂ ਲੈ ਕੇ ਆਈਏ ਜਾਂ ਨਹੀਂ?
ਨਾ ਜੀ ਨਾ ਜੀ ਨਾ, ਸਾਨੂੰ ਤਾਂ ਜਿੱਦੇ ਅਖਬਾਰ ਤੇ ਆ ਗਿਆ ਉਦੋਂ ਸਾਨੂੰ ਪਤਾ ਲੱਗਿਆ ਜੀ। ਉਦੋਂ ਮੁੜ ਕੇ ਇਹਨਾਂ ਨੇ ਕਿਹਾ ਇਤਰਾਜ਼ ਦੇ ਦਿਓ, ਅਸੀਂ ਇਤਰਾਜ਼ ਵੀ ਦੇਤੇ। ਅਸੀਂ ਆਪਦੇ ਆਮ ਇਜਲਾਸ ਕਰਕੇ ਮਤੇ ਪਾ ਕੇ 100% ਬੰਦਿਆਂ ਨੇ ਇਹ ਨਾ ਪੱਖੀ ਜਿਹੜਾ ਸੀਗਾ ਲਿਖ ਕੇ ਦੇਤਾ, ਐਫੀਡੈਵਿਟ ਆਪਦੇ ਬਣਾ ਕੇ ਨੋਟਰੀ ਤੋਂ ਟੈਸਟ ਕਰਾ ਕੇ ਵੀ ਦੇਤੇ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ।
ਜੀ। ਠੀਕ ਹੈ।
ਉਦੋਂ ਬਾਅਦ ਵੀ ਆ ਜਿਹੜੀਆਂ ਬਾਅਦ ਚ ਕਾਰਵਾਈਆਂ ਇਹਨਾਂ ਨੇ ਦੁਬਾਰੇ ਫਿਰ ਸ਼ੁਰੂ ਕੀਤੀਆਂ ਹੋਈਆਂ ਸਰ।
ਹੁਣ ਜਿਹੜੀ ਰੋਕ ਲਗਾਈ ਹੈ ਤੁਹਾਡੀ ਜ਼ਮੀਨਾਂ ਤੇ, ਕਿਸ ਤਰੀਕੇ ਦੀ ਰੋਕ ਆ ਵੀ ਕੀ ਕੋਈ ਤੁਸੀਂ ਕਰ ਸਕਦੇ ਹੋ ਜਾਂ ਕੀ ਨਹੀਂ?
ਨਾ ਅਸੀਂ ਉਹਨੂੰ ਖਰੀਦ ਸਕਦੇ ਹਾਂ, ਨਾ ਵੇਚ ਸਕਦੇ, ਨਾ ਅਸੀਂ ਉਹਦਾ CLU ਕਰਾ ਸਕਦੇ ਹਾਂ। ਉਹਦੀ ਪ੍ਰੋਪਰ ਰੋਕ ਲੱਗ ਗਈ ਹੈ।
ਠੀਕ ਹੈ।
ਉਹਦੀ ਚਿੱਠੀ ਆ ਜਿਹੜੀ ਤਹਿਸੀਲਦਾਰ ਦੇ ਦਫ਼ਤਰ ਤੋਂ ਸਾਨੂੰ ਆ ਗਈ ਹੈ,
ਮਤਲਬ ਇੱਕ ਤਰੀਕੇ ਨਾਲ ਕਿਸਾਨਾਂ ਦੀ ਜ਼ਮੀਨ ਸਰਕਾਰ ਲਿਜਾ ਚੁੱਕੀ ਹੈ ਅੰਦਰ ਖਾਤੇ।
ਲਿਜਾ ਚੁੱਕੀ ਹੈ ਜੀ, ਖੋਹ ਚੁੱਕੀ ਹੈ। ਹੁਣ ਤਾਂ ਹੁਣ ਇਹ ਕਹਿ ਰਹੇ ਆ ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ ਵੀ ਜਿਹੜਾ ਇਹਨਾਂ ਦੇ ਇੰਤਕਾਲ ਆ ਸਰਕਾਰ ਨੂੰ ਦਰਜ ਕਰੋ। ਆ ਮੁੰਡੀਆ ਸਾਹਿਬ ਨੇ, ਮੰਤਰੀ ਨੇ ਇਹਨਾਂ ਦੇ ਮੀਟਿੰਗ ਕੀਤੀ ਸੀ ਗਲਾਡਾ ਤੇ, ਉੱਥੇ ਉਸ ਮੀਟਿੰਗ ਦੇ ਵਿੱਚ ਭਰੋਸੇਯੋਗ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਸਾਡੀਆਂ ਇਹਨਾਂ ਦੀਆਂ ਮਾਲਕੀਆਂ ਦੇਵੋ।
ਜੀ।
ਇਹ ਤੇ ਅਸੀਂ ਅਗੇਂਸਟ ਅਸੀਂ ਕੋਰਟ 'ਚ ਵੀ ਚਲੇ ਗਏ ਹਾਂ, ਹਾਈ ਕੋਰਟ ਸਾਡੀ ਰਿਟ ਆ, ਕੱਲ੍ਹ ਨੂੰ ਜਾਂ ਪਰਸੋਂ ਲੱਗ ਜਾਏਗੀ। ਅਸੀਂ ਉਹ ਰਿਟ ਵੀ ਜਿਹੜੀ ਆ ਦਾਖਲ ਕਰਤੀ ਹੈ।
ਪਰ ਜਿਵੇਂ ਮੁੱਖ ਮੰਤਰੀ ਕਹਿ ਰਹੇ ਕਿ ਤੁਹਾਨੂੰ ਇਹ 1 ਏਕੜ ਦੇ ਵਿੱਚੋਂ ਜਿਹੜਾ ਪਲਾਟ ਮਿਲਣਗੇ 1000 ਉਹਦੇ ਗਜ ਗਜ ਦੇ, ਮਤਲਬ ਜਿਹੜੇ ਵਧੀਆ ਪਲਾਟ ਹੋਣਗੇ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਆ ਜੀ, ਉਹਦੇ ਵੱਟੇ ਤੁਹਾਨੂੰ ਦੇ ਰਹੇ ਆ ਉਹ।
ਨਹੀਂ ਜੀ ਨਹੀਂ, ਇਹ ਸਾਰਾ ਝੂਠ ਬੋਲ ਰਿਹਾ ਜੀ। ਸਾਡੇ ਕੋਲੇ ਜਗਰਾਉਂ ਕੋਲੇ ਸ਼ੂਗਰ ਮਿੱਲ ਆ ਜੀ, ਉੱਥੇ ਜਾ ਕੇ ਦੇਖੋ ਐਡੇ ਐਡੇ ਅੱਕ ਖੜੇ ਆ, ਕੋਈ ਬਾਉਂਡਰੀ ਵਾਲ ਨਹੀਂ, ਕੋਈ ਰਹਿ ਨਹੀਂ ਰਿਹਾ, ਜਦ ਕਿ 15 ਸਾਲ ਪਹਿਲਾਂ ਜਿਹੜੀ ਆ ਕਲੋਨੀ ਉਹ ਸਰਕਾਰ ਗਲਾਡਾ ਦੁਆਰਾ ਕੱਟੀ ਗਈ ਹੈ।
ਜੀ। ਜੀ।
ਇਹ ਸਾਰਾ ਝੂਠ ਦਾ ਪਲੰਦਾ ਜੀ। ਇਹਨਾਂ ਨੇ ਸਾਰਾ ਸਾਡੀਆਂ ਜ਼ਮੀਨਾਂ ਤੇ ਲੋਨ ਲੈ ਕੇ, ਕੇਜਰੀਵਾਲ ਨੇ ਲੋਨ ਲੈ ਕੇ ਬਾਕੀ ਸਟੇਟਾਂ ਜਿਹੜੀਆਂ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹ ਕਰ ਰਹੇ ਆ। ਸਾਡੀ ਜ਼ਮੀਨਾਂ ਦਾ ਜਿਹੜਾ ਸਾਡਾ ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਲੈ ਕੇ ਜਾ ਰਹੇ,
ਮਤਲਬ ਸਾਰਾ ਤਰੀਕਾ ਇਹ ਪੈਸਾ ਲੁੱਟਣ ਦਾ ਵਰਤਿਆ ਜਾ ਰਿਹਾ।
ਪੈਸਾ ਲੁੱਟਣ ਦਾ ਤਰੀਕਾ ਜੀ। ਹਾਂਜੀ
ਹਾਂ ਜੇ ਜਿਵੇਂ ਕੱਲ ਤੁਹਾਡੇ ਪਿੰਡ ਅਧਿਕਾਰੀ ਆਉਂਦੇ ਨੇ, ਜੇਕਰ ਇਸ ਤੋਂ ਬਾਅਦ ਵੀ ਉਹ ਆਉਂਦੇ ਨੇ, ਮਤਲਬ ਹੁਣ ਤਾਂ ਤੁਹਾਨੂੰ ਸਮਝਾਉਣ ਆਏ ਸੀ, ਫਾਇਦੇ ਗਿਣਾਉਣ ਆਏ ਹੋਣਗੇ, ਪਰ ਇਸ ਤੋਂ ਬਾਅਦ ਜਿਵੇਂ ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਲੈਣੀ ਹੀ ਲੈਣੀ ਹੈ ਜ਼ਮੀਨ, ਫਿਰ ਕੀ ਕਰੋਗੇ ਜੇਕਰ ਧੱਕੇ ਨਾਲ ਸਰਕਾਰ ਜ਼ਮੀਨ ਲੈਂਦੀ ਹੈ?
ਹਾਂਜੀ, ਦੇਖੋ ਜੀ, ਜਿਉਣਾ ਜ਼ਿੰਦਗੀ ਚ ਇੱਕ ਹੀ ਰਹੀ ਹੈ, ਮਰਨਾ ਵੀ ਇੱਕ ਹੀ ਰਹੀ ਹੈ, ਕਿਉਂਕਿ ਅਸੀਂ ਇਹ ਸਰਕਾਰ ਨੂੰ ਜ਼ਮੀਨ ਨਹੀਂ ਦੇਵਾਂਗੇ।
ਜੀ।
ਕਿਤੇ ਆਉਣ ਵਾਲੀ ਗਾਹਾਂ ਵੀ ਕੋਈ ਵੀ ਸਰਕਾਰ ਆਊਗੀ, ਕੋਈ ਕਿਸਾਨਾਂ ਦੀਆਂ ਜ਼ਮੀਨਾਂ ਵੱਲ ਨਹੀਂ ਝਾਕੂਗੀ, ਇਹੋ ਜਿਹਾ ਸਬਕ ਸਿਖਾ ਕੇ ਇਹਨਾਂ ਨੂੰ ਭੇਜਾਂਗੇ ਅਸੀਂ। ਹਾਂਜੀ, ਇੱਕ ਮਰਲਾ ਵੀ ਜ਼ਮੀਨ ਦਾ ਨਹੀਂ ਅਸੀਂ ਦੇਣਾ, ਇਹ ਤਾਂ ਕਿੱਲਿਆਂ ਨੂੰ ਫਿਰਦੇ ਨਾ, ਅਸੀਂ ਮਰਲਾ ਜ਼ਮੀਨ ਦਾ ਵੀ ਨਹੀਂ ਇਹਨਾਂ ਨੂੰ ਦੇਣਾ।
ਮੁੱਖ ਮੰਤਰੀ ਕੱਲ੍ਹ ਇਹ ਵੀ ਦਿਖਾਈ ਦਿੰਦੇ ਆ, ਕਹਿੰਦੇ ਕਿ ਜਿਹੜੇ ਕਿਸਾਨ ਨੇ ਉਹ ਭੋਲੇ ਭਾਲੇ ਹੁੰਦੇ ਆ ਪਿੰਡਾਂ ਵਿੱਚ, ਉਹਨਾਂ ਨੂੰ ਗੁੰਮਰਾਹ ਕਰ ਦਿੰਦੇ ਆ, ਧਰਨੇ ਲਾ ਲੈਂਦੇ ਆ ਜਾਣ ਬੁੱਝ ਕੇ, ਮਤਲਬ ਉਹਨਾਂ ਨੂੰ ਜਿਹੜੇ ਫਾਇਦੇ ਆ ਉਹ ਅਸੀਂ ਹੌਲੀ ਹੌਲੀ ਦੱਸਾਂਗੇ, ਜੇਕਰ ਦਿੱਕਤ ਆ ਸਾਡੇ ਨਾਲ ਆ ਕੇ ਗੱਲਬਾਤ ਕਰੋ। ਕਹਿੰਦੇ ਕਿ ਗੁੰਮਰਾਹ ਕੀਤੇ ਹੋਏ ਆ ਕਿਸਾਨ।
ਨਹੀਂ ਨਹੀਂ ਜੀ, ਇਹ ਝੂਠ ਬੋਲਦੇ ਆ ਸਲਾ। ਅਸੀਂ ਸਾਰੇ ਕਿਸਾਨ ਜਾਗਰੂਕ ਆ, ਵਧੀਆ ਖੇਤੀ ਕਰਦੇ ਆ, ਵਧੀਆ ਅਸੀਂ ਪੈਦਾਵਾਰ ਕਰ ਰਹੇ ਹਾਂ। ਅਸੀਂ ਤਿੰਨ ਤਿੰਨ ਫਸਲਾਂ ਜਿਹੜੀਆਂ ਖੇਤੀ ਆ ਜ਼ਮੀਨ ਦੇ ਵਿੱਚ ਅਸੀਂ ਕਰ ਰਹੇ ਹਾਂ, ਝੋਨਾ ਵਾ, ਆਲੂ ਆ, ਅਸੀਂ ਮੂੰਗੀ ਆ, ਮੱਕੀ ਆ, ਤਿੰਨ ਤਿੰਨ ਫਸਲਾਂ ਅਸੀਂ ਸਾਲ ਚ ਲੈ ਰਹੇ ਹਾਂ।
ਜੀ।
ਹਲੇ ਵੀ ਅਸੀਂ ਭੋਲੇ ਭਾਲੇ ਥੋੜ੍ਹੀ ਆ, ਸਾਰੇ ਅਸੀਂ ਜਾਗਰੂਕ ਕਿਸਾਨ ਆ।
ਕੁਝ ਕਿਸਾਨ ਸਰਕਾਰ ਵੱਲੋਂ ਵੀ ਦਿਖਾਈ ਦਿੱਤੇ ਆ ਕਿ ਕਿਸਾਨ ਜਿਹੜੇ ਸਾਨੂੰ ਖੁਦ ਜ਼ਮੀਨ ਦੇ ਗਏ ਨੇ, ਉਹ ਕਿਸਾਨ ਫਿਰ ਕਿਹੜੇ ਨੇ ਜਿਹੜੇ?
ਸਾਰਾ ਝੂਠ ਦਾ ਪਲੰਦਾ ਜੀ। ਪਰਸੋਂ ਅਖਬਾਰ ਦੇ ਵਿੱਚ ਜਗਬਾਣੀ ਚ ਖਬਰ ਆਈ ਸੀਗੀ ਵੀ ਫਲਾਨਾ ਜੈਨ ਨੇ 100 ਏਕੜ ਜ਼ਮੀਨ ਦਿੱਤੀ ਆ ਭੱਟੀਆਂ ਪਿੰਡ ਦਾ।
ਜੀ।
ਅਸੀਂ ਜਦੋਂ ਭੱਟੀਆਂ ਪਿੰਡ ਜਾ ਕੇ ਪਤਾ ਕੀਤਾ, ਨਾ ਤਾਂ ਉੱਥੇ ਕੋਈ ਜੈਨ ਆ ਜੀ ਤੇ ਨਾ ਹੀ ਉਹਦੀ ਕੋਈ 100 ਏਕੜ ਜ਼ਮੀਨ ਆ। ਇੰਨਾ ਝੂਠ ਬੋਲ ਰਹੀ ਆ ਸਰਕਾਰ ਦੇਖੋ।
ਮਤਲਬ ਜਿਹੜੇ ਲੋਕ ਨੇ ਆਸੇ ਮਤਲਬ ਪੰਜਾਬ ਦੇ, ਉਹਨਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਲੋਕ ਖੁਸ਼-ਖੁਸ਼ ਦੇ ਰਹੇ ਨੇ ਕੁਛ ਨਾ ਕੁਛ।
ਹਾਂਜੀ ਹਾਂਜੀ, ਝੂਠ ਦਾ ਪਲੰਦਾ ਜੀ, ਸਾਰਾ ਕੁਝ ਝੂਠ ਆ।
ਹਾਂ।
ਅਸੀਂ ਜਦੋਂ ਜਾ ਕੇ ਪਤਾ ਕੀਤਾ ਭੱਟੀਆਂ ਪਿੰਡ ਦੇ, ਉੱਥੇ ਕੋਈ ਜੈਨ ਵੀ ਨਹੀਂ ਤੇ ਨਾ ਹੀ ਉਹਦਾ ਕੋਈ 100 ਏਕੜ ਆ, ਉਹਦਾ ਮਰਲਾ ਜਗ੍ਹਾ ਵੀ ਨਹੀਂ ਜੀ, 100 ਏਕੜ ਕੀ ਆ, ਬੰਦਾ ਹੀ ਹੈ ਨਹੀਂ ਜੀ ਉਸ ਨਾਂ ਦਾ ਉਸ ਪਿੰਡ ਦੇ ਵਿੱਚ।
ਬੰਦਾ ਹੀ ਨਹੀਂ ਜਿਹੜਾ ਦਿਖਾਤਾ ਉਹਨਾਂ ਨੇ।
ਹਾਂਜੀ ਹਾਂਜੀ ਹਾਂ, ਸਾਰਾ ਸਰ ਝੂਠ ਬੋਲ ਰਹੀ ਹੈ।
ਹਾਂ, ਜਿਵੇਂ ਪੰਜਾਬ ਦੀਆਂ ਜ਼ਮੀਨਾਂ ਹੁਣ ਜਿਵੇਂ ਇਸ ਤੋਂ ਪਹਿਲਾਂ ਕੇਂਦਰ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੀ ਆ, ਉਹ ਰੱਦ ਕਰਵਾਏ ਨੇ, ਹੁਣ ਲੱਗਦਾ ਕਿ ਪੰਜਾਬ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ ਇਨਡਾਇਰੈਕਟਲੀ ਪੰਜਾਬ ਦੇ ਵਿੱਚ?
ਬਿਲਕੁਲ ਜੀ, ਉਹੀ ਕੁਛ ਕਰ ਰਹੀ ਆ, ਪਰ ਅਸੀਂ ਇਹ ਸਾਰਾ ਜਿਹੜਾ ਇਹਨਾਂ ਦੀ ਨੋਟੀਫਿਕੇਸ਼ਨ ਆ ਕੈਂਸਲ ਕਰਾ ਕੇ ਦਮ ਲਵਾਂਗੇ।
ਹੂੰ
ਇਹ ਨਹੀਂਗਾ ਵੀ ਇਹਨਾਂ ਨੂੰ ਜ਼ਮੀਨਾਂ ਦੇ ਦਾਂਗੇ, ਇਸ ਨਹੀਂ ਇਸੇ ਤਰ੍ਹਾਂ ਦਾ ਹੀ ਹੋਊ।
ਹੂੰ
ਹਾਂਜੀ,
ਪਰ ਫਿਲਹਾਲ ਤੇ ਸਰਕਾਰ ਆ ਫਾਇਦੇ ਗਿਣਾਉਣ ਤੇ ਲੱਗੀ ਹੋਈ ਆ, ਉਹ ਮਤਲਬ ਐਡਾਂ ਵੀ ਦੇ ਰਹੀ ਹੈ ਲਗਾਤਾਰ ਚੈਨਲਾਂ ਨੂੰ, ਅਖਬਾਰਾਂ ਦੇ ਵਿੱਚ ਕਿ ਲੋਕਾਂ ਨੂੰ ਪਸੰਦ ਆਈ ਪਾਲਿਸੀ। ਤੁਹਾਡੇ ਪਿੰਡ ਦੇ ਜੇ ਆਪਾਂ ਗੱਲ ਕਰੀਏ, ਕਿੰਨੇ ਕਿਸਾਨ ਨੇ ਜਿਹੜੇ ਇਹਨਾਂ ਨੂੰ ਦੇਣੀ ਚਾਹੁੰਦੇ ਆ ਜ਼ਮੀਨ?
ਇੱਕ ਕਿਸਾਨ ਵੀ ਨੀਗਾ ਜੀ, ਸਾਡੇ 511 ਏਕੜ ਚੋਂ ਇੱਕ ਮਰਲੇ ਵਾਲਾ ਕਿਸਾਨ ਵੀ ਨਹੀਂ ਆਇਆ ਵੀ ਜਿਹੜਾ ਇਹਨਾਂ ਨੂੰ ਜ਼ਮੀਨ ਦੇ ਦੇਵੇ ਜੀ।
ਠੀਕ ਹੈ। ਹੂੰ
ਦੇਖੋ ਕਿੱਡੀ ਵੱਡੀ ਗੱਲ ਆ, 1% ਵੀ ਨੀਗਾ। ਇਹ ਤਾਂ ਕਹਿੰਦੇ ਆ ਨਾ ਵੀ ਸਾਤੋਂ ਜੇ 70% ਹੋਊਗਾ ਤਾਂ ਅਸੀਂ ਕਰਾਂਗੇ, ਪਰ 1% ਵੀ ਕਿਸਾਨ ਨਹੀਂ ਆਇਆ ਵੀ ਜਿਹਨੇ 511 ਕਿੱਲਿਆਂ ਦੇ ਵਿੱਚੋਂ ਇੱਕ ਮਰਲਾ ਵੀ ਜ਼ਮੀਨ ਦੇਣ ਦਾ ਇਹਨਾਂ ਨੂੰ ਕਹਿਤਾ ਹੋਵੇ।
ਜੀ। ਹੂੰ
ਇਹ ਸਾਰਾ ਸਰ ਝੂਠ
ਮੁੱਖ ਮੰਤਰੀ ਕੱਲ੍ਹ ਇਹ ਵੀ ਕਹਿ ਰਹੇ ਸੀਗੇ ਕਿ 50,000 ਠੇਕਾ ਦੇਣਾ ਸੀ, ਫਿਰ 70,000, ਫਿਰ ਕਹਿੰਦੇ ਲੱਖ ਰੁਪਇਆ ਵੀ ਮਿਲਿਆ ਕਰੂਗਾ, ਮਤਲਬ ਲਾਲਚ ਦਿੱਤਾ ਜਾ ਰਿਹਾ ਲਗਾਤਾਰ ਜੀ।
ਲਾਲਚੀ ਆ ਜੀ। ਜੇ ਇਹਨਾਂ ਦੀ ਪਾਲਿਸੀ ਇੰਨੀ ਚੰਗੀ ਹੁੰਦੀ ਤਾਂ ਕਿਸਾਨਾਂ ਨੇ ਆਪਦੇ ਆਪ ਦੇ ਦੇਣਾ ਸੀ।
ਹਾਂ। ਹੂੰ
ਇਹ ਸਾਰਾ ਸਰ ਝੂਠ ਆ ਜੀ, ਬਹੁਤ ਝੂਠੀ ਸਰਕਾਰ ਆ, ਇੰਨੀ ਝੂਠੇ ਅਸੀਂ ਲੋਕ ਕਦੇ ਦੇਖੇ ਨਹੀਂ ਆਪਦੀ ਜ਼ਿੰਦਗੀ।
ਜੀ। ਜਿਵੇਂ ਲਗਾਤਾਰ ਰੌਲਾ ਪੈ ਰਿਹਾ, ਕਿਸਾਨ ਧਰਨੇ ਲਾ ਰਹੇ ਆ, ਪ੍ਰਦਰਸ਼ਨ ਕਰ ਰਹੇ ਆ, ਪਰ ਕੀ ਲੱਗਦਾ ਕਿ ਸੁਣਵਾਈ ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਸਰਕਾਰ ਆ ਜਿਹੜੀ ਉਹ ਸੁਣਦੀ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੀ ਇਸ ਪਾਲਿਸੀ ਦੇ ਬਾਰੇ?
ਦੇਖੋ ਜੀ, ਇਹ ਸਰਕਾਰ ਦੇ ਆਪਦੇ ਪੱਲੇ ਦਾ ਕੁਛ ਨਹੀਂ ਜੀ।
ਹੂੰ
ਦਿੱਲੀ ਤੋਂ ਜਿਵੇਂ ਕੇਜਰੀਵਾਲ ਚਲਾਉਂਦਾ, ਰਿਮੋਟ ਦੇ ਨਾਲ ਚਲਾਉਂਦਾ, ਉਵੇਂ ਸਰਕਾਰ ਚੱਲਦੀ ਹੈ।
ਹੂੰ
ਇਹਨਾਂ ਦੇ ਪੱਲੇ ਦਾ ਕੁਛ ਨਹੀਂ। ਭਗਵੰਤ ਮਾਨ ਨੂੰ ਚਾਹੀਦਾ ਸੀ ਤੂੰ ਪੰਜਾਬ ਦਾ ਵਾ, ਪੰਜਾਬ ਦੇ ਜਦੋਂ ਇਹਨੇ ਖਟਕੜ ਕਲਾਂ ਜਾ ਕੇ ਸ਼ਹੀਦਾਂ ਦੀ ਮਿੱਟੀ ਦੀ ਸਹੁੰ ਖਾਧੀ ਸੀ, ਉਹ ਭੁੱਲ ਗਿਆ?
ਜੀ।
ਉਹ ਯਾਦ ਕਰ ਤੂੰ, ਉਹ ਸਹੁੰ ਖਾ ਕੇ ਕੀ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ, ਜਿਹੜਾ ਤੇ ਲੋਕਾਂ ਨੇ ਇੰਨਾ ਤੇਰੇ ਤੇ ਵਿਸ਼ਵਾਸ ਕਰਕੇ ਤੁਹਾਡੇ 92 MLA ਬਣਾਏ ਆ, ਪਰ ਉਹਨਾਂ ਦੇ 92 ਗੁੰਗੇ ਬੋਲਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਜਾਬ ਨੂੰ ਲੁਟਾਈ ਜਾਂਦੇ ਹਾਂ, ਲੁੱਟ ਕੇ ਇਹਨਾਂ ਨੇ ਤੁਰ ਜਾਣਾ, ਕੱਲ੍ਹ ਨੂੰ ਤੁਸੀਂ ਸਾਡੇ 'ਚ ਹੀ ਰਹਿਣਾ ਵਾ, ਤੁਹਾਡੇ ਇੱਥੇ ਲੋਕਾਂ ਤੋਂ ਜੁੱਤੀਆਂ ਪੈਣਗੀਆਂ ਇਸ ਗੱਲ ਤੇ।
ਹੂੰ ਹੂੰ ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਜਿਵੇਂ ਅਫਸਰ ਤਾਂ ਆ ਰਹੇ ਫਾਇਦੇ ਕਰਾਉਣ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਲੀਡਰ ਵੀ ਆਉਣ ਆਮ ਆਦਮੀ ਪਾਰਟੀ ਦੇ, ਫਿਰ ਸਮਝੋਗੇ ਉਹਨਾਂ ਦੇ ਕੋਲੋਂ?
ਨਹੀਂ ਜੀ, ਅਸੀਂ ਪ੍ਰੋਪਰ ਆਪਦੇ ਪਿੰਡਾਂ 'ਤੇ ਬਾਈਕਾਟ ਕੀਤਾ ਹੋਇਆ ਜੀ ਇਹਨਾਂ ਦਾ।
ਹੂੰ
ਸਾਡੇ ਬੋਰਡ ਲਾ ਦਿੱਤੇ ਆ ਪਿੰਡਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਕੋਈ MLA ਜਾਂ ਲੀਡਰ ਸਾਡੇ ਪਿੰਡਾਂ ਦੇ ਵਿੱਚ ਵੜੇ ਨਾ।
ਅਸੀਂ ਪ੍ਰੋਪਰ ਬਾਈਕਾਟ ਕੀਤਾ ਹੋਇਆ ਜੀ ਇਹਨਾਂ ਨੂੰ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ
ਜੀ। ਤਾਂ ਇਹ ਉਹ ਕਿਸਾਨ ਨੇ ਜਿਨ੍ਹਾਂ ਨੂੰ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਜ਼ਮੀਨਾਂ ਦੇਣ ਲਈ ਰਾਜ਼ੀ ਨੇ, ਪਰ ਅਸਲ ਹਕੀਕਤ ਕੀ ਹੈ? ਇਹਨਾਂ ਦਾ ਕਹਿਣਾ ਕਿ ਸਾਡੇ ਪਿੰਡ ਦੇ ਵਿੱਚ ਇੱਕ ਵੀ ਕਿਸਾਨ ਇੱਕ ਵੀ ਮਰਲਾ ਦੇਣ ਨੂੰ ਤਿਆਰ ਨਹੀਂ ਹੈ। ਸਰਕਾਰ ਹੈ ਜਿਹੜੀ ਉਹ ਝੂਠਾ ਪ੍ਰਚਾਰ ਲਗਾਤਾਰ ਕਰ ਰਹੀ ਹੈ ਤਾਂ ਜੋ ਜਿਹੜੇ ਹੋਰ ਕਿਸਾਨ ਨੇ ਉਹ ਇਹ ਪ੍ਰਚਾਰ ਦੇ ਕੇ ਆਪਣੀਆਂ ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਣ। ਤਾਂ ਲਗਾਤਾਰ ਤੁਹਾਨੂੰ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਦਿਖਾਉਂਦੇ ਰਵਾਂਗੇ। ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।